ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਲੱਗੇ ਆਂ ਬਾਈ ਵੱਢਣ ਸਿਮਰਨ ਵਾਲੀ ਜੀਰੀ, ਜਿਹਨੂੰ ਕਹਿੰਦੇ ਆਪਾਂ ਬੌਨੇ ਬੂਟੇ ਵਾਲੀ। ਅਸੀਂ ਵੀ ਵੈਰਾਈਟੀਆਂ ਅਲੱਗ-ਅਲੱਗ ਰੱਖੀਆਂ ਹੋਈਆਂ। ਲੋਕ ਲੈਂਦੇ ਆ ਨਾਂ ਵੀ ਸਾਡੇ ਕੋਲ 126 ਹੈ, 777 ਹੈ। ਅਸੀਂ ਕਹਿੰਦੇ ਆ ਵੀ ਸਾਡੇ ਕੋਲ ਹਲਦੀ ਵਾਲੀ ਹੈ, ਬੌਨੇ ਬੂਟੇ ਵਾਲੀ ਹੈ, ਇਹੋ ਜਿਹੀਆਂ ਜੀਰੀਆਂ ਸਾਡੇ ਕੋਲ ਆ। ਹਾਂ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ ਸਮਾਚਾਰ ਅੱਜ ਦਾ?
ਬਾਈ, ਬੀਜ ਬੂਜ ਤਾਂ ਸਾਰੇ ਉਹ ਹੋ ਗਏ।
ਹਾਂ।
ਫੇਲ ਹੋ ਗਏ।
ਹਾਂ।
ਕੋਈ ਉਹ ਬੀਜ ਪਾਸ ਆ।
ਹਾਂ।
ਕਿਉਂਕਿ ਆਪਾਂ ਕਹਿ ਦਈਏ ਵੀ ਇਹ ਬੌਨਾ ਬੂਟਾ ਨਹੀਂ ਤਾਂ ਸਹੀ ਜੀਰੀ ਖੜੀ ਆ ਆਪਣੀ ਮੋਟਰ ਪਰ ਉਧਰ।
ਹਾਂ।
ਉਹਨੂੰ ਹਲਦੀ ਪੈ ਗਈ।
ਉਹਨੂੰ ਕੋਈ ਬਿਮਾਰੀ ਨਹੀਂ ਹੈਗੀ, ਉਹਨੂੰ ਹਲਦੀ ਆ।
ਉਹਨੂੰ ਹਲਦੀ ਨਾ ਭਰ
ਜਿਹੜੀ ਨੂੰ ਹਲਦੀ ਵੀ ਨਹੀਂ ਹੈਗੀ, ਉਹਦਾ ਊਂ ਝਾੜ ਘੱਟ ਆ।
ਊਂ ਝਾੜ ਘੱਟ।
ਹਲਕਾ ਪੈ ਗਿਆ ਦਾਣਾ।
ਅੱਛਾ, ਜਿਹੜੀ ਪ੍ਰੋਪਰ ਸਹੀ ਜੀਰੀ ਵੱਢ ਹੋਈ ਆ, ਉਹਦਾ ਝਾੜ ਵੀ 24 ਆ।
ਉਹ ਯਾਰ, ਹਲਕਾ ਪੈ ਗਿਆ
ਛੋਟਾ ਦਾਣਾ। ਬੂਝਾ ਵੀ ਨਹੀਂ, ਹਲਦੀ ਵੀ ਨਹੀਂ। ਮੀਂਹ ਮੂੰਹ ਦਾ ਸਾਰਾ ਅਸਰ ਹੈ। ਮੀਂਹ ਚ ਨਿਸਰਨ ਕਰਕੇ ਬੂਰ ਝੜ ਗਿਆ ਜੀਰੀ ਚ, ਪਟਾਸ ਪੈ ਗਿਆ। ਅੱਛਾ, ਕੱਲ੍ਹ ਮੈਂ ਇੱਕ ਗੱਲ ਹੋਰ ਦੇਖੀ ਆ।
ਹਾਂ।
ਜੱਗੀ ਵਾਲੀ ਜੀਰੀ ਚ ਪਟਾਸ ਨਹੀਂ ਨਿਕਲਿਆ।
ਕੰਬਾਈਨ ਦਾ ਫਰਕ ਹੁੰਦਾ।
ਇੰਨੇ ਕੁ ਉਹ ਤਵਾ
ਕੰਬਾਈਨ ਦਾ ਫਰਕ ਹੁੰਦਾ।
ਕੰਬਾਈਨ ਦਾ ਫਰਕ ਹੁੰਦਾ। ਕਈ ਕੰਬਾਈਨਾਂ ਦੀਆਂ ਸੀਪਾਂ ਜਿਨ੍ਹਾਂ ਦੀਆਂ ਬੰਦ ਐ, ਉਹ ਸਾਰਾ ਕੁਝ ਚੱਕ ਕੇ ਮਾਰਦੀਆਂ ਟੈਂਕ 'ਚ। ਜਿਨ੍ਹਾਂ ਦੀਆਂ ਸੀਪਾਂ ਖੁੱਲੀਆਂ, ਉਹ ਦਾਣਾ ਸਾਫ਼ ਕਰਦੀਆਂ।
ਸਾਫ਼ ਕਰਕੇ ਲਿਆਉਂਦਾ, ਆੜ੍ਹਤ ਦਾ ਫਰਕ ਆ ਨਾ ਪ੍ਰਾਹੁਣੇ ਦੀ ਦਾ।
ਨਾ, ਉਹ ਵੀ ਪੱਖਾ ਬੜਾ ਘੱਟ ਹੀ ਲਾਉਂਦੇ ਆ।
ਅੱਜ ਆਹ ਗੱਲ ਨਾ ਕਹਿ ਤੂੰ, ਸਾਡੇ ਲੋਕਾਂ ਨੇ ਗਲ ਪੈ ਜਾਣਾ ਵੀ ਇਹਦੇ ਨਾਲ ਰਿਸ਼ਤੇਦਾਰੀ ਪਕਾਉਂਦੇ ਆ।
ਰਿਸ਼ਤੇਦਾਰੀ ਦਾ ਵਿਚਾਰਾ ਕੱਲ੍ਹ ਦਾ ਬੈਠਾ ਹੈ, ਹੁਣ ਰਿਸ਼ਤੇਦਾਰੀ ਦਾ ਸਾਰਾ ਸਿਸਟਮ ਇੱਕੋ ਸਾਰ ਦਾ ਹੈ।
ਯਾਰ, ਜੀਰੀ ਦਾ ਇਹਦੀ ਸੁੱਕੀ ਤੇ ਪਤਾ ਨਹੀਂ ਕਿੱਕਣ ਮੋਚਰ।
20 ਕੇ ਮੌਚਰ ਆਇਆ ਬਸ, ਜ਼ਿਆਦਾ ਨਹੀਂ ਆਇਆ।
ਅੱਜ ਫਲਾਲਾ ਆਪਣੀ ਨੂੰ ਤਾਂ ਹੋਣਾ ਕੰਮ, ਧੁੱਪਾਂ ਬਹੁਤ ਵਧੀਆ।
ਧੁੱਪ ਬਹੁਤ ਵਧੀਆ।
ਤੁਹਾਡੀ ਸਾਰੀ ਜੀਰੀ ਵਢਾ ਦੇਣੀ ਮੈਂ ਉਰੀ ਹੋਣਾ।
ਹਾਂ, ਜਾਨੂੰ ਇੱਕ ਠਾਲੇ ਨੇ ਹੋਰ ਲੈ ਇਹ ਕਹਿੰਦਾ ਮੈਂ 18 ਵਾਲੀ ਲੈ ਜਾਵਾਂ, ਮੈਂ ਕਿਹਾ ਲੈ ਜਾ ਭਾਈ, ਟਰੈਕਟਰ ਜਿਹੜਾ ਮਰਜ਼ੀ ਲੈ ਜਾ।
ਹੋਰ ਲਿਆਉਣਾ।
ਬਿੱਟ ਖੋਲ ਦੋ ਉਹਦਾ।
ਬਿੱਟ ਖੋਲ ਕੇ ਲਿਆ ਨਾ ਮੋਟਾ। ਨਹੀਂ ਯਾਰ, ਇਹ ਤਾਂ
ਨਹੀਂ ਯਾਰ, ਇੰਨਾ ਵੀ ਘੱਟ ਨਾ ਕਰ।
ਨਾ ਨਾ, ਵਧੀਆ ਝਾੜ।
ਇਹ ਤਾਂ ਗਲਤ ਆ ਗੱਲ ਤੇਰੀ।
ਸਿੰਮੇ ਦਾ ਦੇਖਦੇ ਹੁਣ।
ਵਧਾਈਆਂ ਲੱਗੇ ਤੇ ਇਹਦੇ ਕਿ ਨਹੀਂ ਕਰਨਾ।
ਇਹ ਨਹੀਂ ਝਾੜ ਥੱਲੇ ਆਉਂਦਾ।
ਆਇਆ ਨਹੀਂ ਆਪਣੇ ਝਾੜ। ਇਹ ਕਹਿੰਦਾ ਬਾਈ ਰੱਖਣੀ ਆ ਬਾਪੂ ਦੀ ਨਿਸ਼ਾਨੀ।
ਵੱਢ ਲਓ, ਚਲੋ ਹੁਣ ਤੁਸੀਂ ਲੱਗ ਗਿਆ, ਮਸ਼ੀਨ ਦਾ ਕਿਹੜਾ ਲੱਗ ਗਿਆ ਅੜੀ।
ਆ ਜਵੇ, ਐਂ ਘੁੰਮ ਜਾਏਂਗੇ।
ਦੋ ਹੋ ਜਾਣੇ ਆ ਫਿਰ ਡਬਲ।
ਕੋਈ ਨਾ।
ਚਲੋ ਦੇਖਦੇ ਆ ਨਿਕਾਲ ਬਾਈ ਕਿੰਨਾ ਕੁ ਇਹਦਾ, ਦੱਸਦੇ ਆ ਤੁਹਾਨੂੰ।
ਲਓ ਜੀ, ਵੱਢ ਹੋ ਗਏ ਭਾਈ, 2.5 ਕਿੱਲੇ ਸਿਮਰਨ ਦੇ ਕੱਢਦੇ ਆ ਟਰਾਲਾ, ਦੇਖਦੇ ਆ ਹੁਣ ਕੱਲ੍ਹ ਨੂੰ ਝਾੜ ਝੂੜ ਕਿੱਦਾਂ ਬਣਾ ਦੇ ਮਾੜੀ ਜੀ ਭਾਈ, ਇੰਨਾ ਕੁ ਦੇਖਦਾ ਟਰਾਲਾ ਭਰਿਆ, 2.5 ਕਿੱਲੇ ਆ। 30 ਦੇ ਤਾਂ ਅੰਦਰ ਹੀ ਰਹੂਗਾ ਨਾ। ਤੇ ਅੰਦਾਜ਼ਾ ਇਸ ਤਰ੍ਹਾਂ ਲੱਗੀ ਕਿੰਨਾ? 25?
ਬਸ ਆਹੀ 20 ਤੇ 25 ਦੇ ਵਿੱਚ।
ਹਾਂ, ਵਿੱਚ ਵਿੱਚ, 25 ਦੇ ਵਿੱਚ ਵਿੱਚ। ਤੇ ਇਹਦਾ ਜੀਰੀ ਤਾਂ ਸੁੱਕੀ ਓ ਆ। ਬਾਕੀ ਕੱਲ੍ਹ ਨੂੰ ਦੇਖਦੇ ਆ। ਅੱਜ ਤਾਂ ਹੁਣ ਸ਼ਾਮ ਹੋ ਗਈ, ਕੱਲ੍ਹ ਨੂੰ ਉਤਰੂਗੀ। ਕੱਲ੍ਹ ਨੂੰ ਫੋਲ ਫੂਲ ਕੇ ਮਾੜੀ ਮੋਟੀ ਬਣ ਜੂਗੀ। ਕਿਉਂ ਜਿਹੜੇ ਬਿਮਾਰੀ ਵਾਲੇ ਛੋਟੇ ਬੂਝੇ ਤੇ ਉਹ ਮਾੜੇ ਮੋਟੇ ਨਰਮ ਆ, ਲੇਟ ਨਿਸਰੇ ਆ ਨਾ ਉਹ, ਉਹਨਾਂ ਦਾ ਫਰਕ ਆ। ਬਾਕੀ ਪਰਲੇ ਪਾਸੇ ਵਾਲਾ ਖੇਤ ਜਮੇ ਸੁੱਕਾ। ਚਲੋ ਦੇਖਦੇ ਆ ਹੁਣ ਅੱਗੇ।
ਲੈ ਬਾਈ ਜੀਰੀ ਦੇ, ਜੀਰੀ ਵਿੰਦਰ ਇਹ 5-7 ਦਿਨ ਚੜ੍ਹ ਗਈ ਹੋਰ। ਰਾਹ ਕਿ ਨਹੀਂ ਤੇ।
ਰਾਹ ਬਿਨਾਂ ਔਖਾ ਹੋ ਗਿਆ ਯਾਰ।
ਚੱਲ ਅੱਜ ਆਪਣਾ ਰਾਹ ਦਾ ਹੋ ਗਿਆ ਹੀਲਾ। ਤੂੰ ਜਤਿੰਦਰ ਨੂੰ ਫੋਨ ਕਰ, ਕਹਿ ਵੀ ਕੱਲ੍ਹ ਨੂੰ ਜੀਰੀ ਵੱਢੇ।
ਜਤਿੰਦਰ ਨੇ ਕੱਲ੍ਹ ਨੂੰ ਆਉਣਾ ਆਪਣੇ 1 ਵਜੇ।
ਬਸ ਠੀਕ ਆ।
ਜੇ ਇੱਧਰ ਨੂੰ ਆਉਂਦਾ ਤਾਂ ਇੱਥੇ ਦੇ ਕਰਦੀ ਮਸ਼ੀਨ, ਨਹੀਂ ਉੱਧਰ ਤੇ ਆਏ।
ਉੱਧਰ ਦੀ ਵੀ ਵੜ ਜਾਣੀ ਆ ਮਸ਼ੀਨ।
ਦਵੱਲੇ ਨੂੰ ਰਾਹ ਹੋ ਗਿਆ ਹੁਣ ਤਾਂ।
ਹਾਂ, ਜਣੀ ਇਹ 5-7 ਦਿਨ ਜੀਰੀ ਪਹਿਲਾਂ ਵੱਢ ਹੁੰਦੀ ਸੀ ਜੇ ਰਾਹ ਹੁੰਦਾ ਇਹਨੂੰ।
ਹਾਂ, ਕੋਈ ਚੱਕਰ ਨਹੀਂ,
ਚੱਲ ਵਧੀਆ, ਮੂਨੀ ਪੱਕ ਗਈ ਜਾਂਦੀ, ਉਹ ਪੱਖਾ ਲਾ ਕੇ ਭਰ ਦੇਣੀ।
ਪੱਕੇ ਗਈ ਜਮਾਂ ਹੀ ਵਧੀਆ। ਹਾਂ, ਹਜੇ ਕਿਹੜਾ ਨਾਲੇ ਕਣਕ ਬੀਜ ਹੋ ਜਾਣੀ ਹੋਣੀ।
ਚੌਲ ਚੱਬ ਨਹੀਂ ਹੁੰਦਾ।
ਹਾਂ ਫਿਰ ਇਹ ਸਭ ਤੋਂ ਅਗੇਤੀ ਜੀਰੀ ਆ।
ਹਾਂ,
ਪਹਿਲਾਂ ਉਰੇ ਲਾਈ ਦੀ ਜਾਂ ਪਹਿਲਾਂ ਉਰੀ ਤੇ ਸ਼ੁਰੂ ਕਰਿਆ?
ਸਭ ਤੋਂ ਪਹਿਲਾਂ ਉਰੇ ਤੇ ਸ਼ੁਰੂ ਕਰਿਆ ਤਾ।
ਹਾਂ, ਉਰੀ ਤੇ ਸ਼ੁਰੂ ਕਰਿਆ ਤਾ ਜੀਰੀ ਲਾਉਣ ਦਾ ਕੰਮ।
ਤੈਂ ਹੁਣ ਗੋਭੀ ਦਾ ਹੋਰ ਲੈ ਕੇ ਆਉਣੀ ਪਨੀਰੀ?
ਹਾਂ ਬਾਈ, ਘਟ ਗਿਆ ਥੋੜਾ ਜਿਹਾ ਬੂਟਾ, ਉਹਨੂੰ ਕਿਹਾ,
ਹਾਂ,
ਕੱਲ੍ਹ ਨੂੰ ਪਨੀਰੀ ਲਿਆਈ ਦੀ ਦਿਖਾ ਲੂੰਗੇ ਫਿਰ।
ਉਹ ਕਹਿੰਦਾ ਵੀ ਹਾਂ ਕੱਲ੍ਹ ਨੂੰ।
ਤੈਂ ਪਹਿਲੇ ਹੀ ਪੂਰੇ ਲਿਆਉਣੇ ਤੇ ਯਾਰ।
ਆਪਾਂ ਨੂੰ ਉਹਨੇ ਜਿੰਨੇ ਦਿੱਤੇ ਆ,
ਐਸਟੀਮੇਟ ਆਪਾਂ ਨੂੰ ਪਤਾ ਹੀ ਨਹੀਂ ਤਾਂ।
ਐਸਟੀਮੇਟ ਨਹੀਂ
ਤੂੰ ਨਾਲੇ ਦਾ ਜਿੰਨੇ ਉਹਨੇ ਦਿੱਤੇ ਆ,
ਨਹੀਂ, ਉਹਨੇ 2700 ਕਿਹਾ ਤਾਂ ਤੂੰ ਘੱਟ ਲਿਆਇਆ,
ਆਪਾਂ 2500 ਲਿਆਏ ਆ, ਫਿਰ 200 ਤਾਂ ਥੋੜੀ ਘਟਿਆ, 1000 1200 ਬੂਟਾ ਆਊਗਾ ਹੋਰ।
ਬਹੁਤ ਫਰਕ। ਚੱਲ।
ਨਾਲੇ ਹੁਣ ਦੋ ਕੰਮ ਹੋ ਜਾਣੇ ਆ। ਉਹਨੇ ਉਦਣ ਕਿਹਾ ਤਾਂ ਇਹ ਆਪਾਂ ਨੂੰ ਦੂਈ ਦਿੱਤੀ ਆ। ਉਹਨੇ ਕਿਹਾ ਤਾਂ ਵੀ ਜੇ ਤੁਸੀਂ 4 ਦਿਨ ਬਾਅਦ ਆਉਂਦੇ ਆ ਤੁਹਾਨੂੰ ਦੂਈ ਹਾਈਬ੍ਰਿਡ ਦੇ ਬੂਟੇ ਦਊਂਗਾ।
ਹਾਂਜੀ
ਹਾਂ ਬਾਈ, ਚੱਲੇ ਆ, ਹੁਣ ਲੱਗਿਆ ਟਾਈਮ ਚੰਡੀਗੜ੍ਹ ਜਾਣ ਦਾ।
ਚੱਲ ਜੀਰੀ ਵੱਢ ਹੋ ਗਈ ਆਪਣੀ।
ਜੀਰੀ ਵੱਢ ਹੋ ਗਈ ਸਾਰਾ।
ਜੀਰੀ ਵੀ ਵੱਢ ਹੋ ਗਈ ਅੱਜ, ਕੰਮ ਕਈ ਜਗ੍ਹਾ ਆਪਣਾ ਮਤਲਬ ਠਹਿਚਲ ਜਿਆ,
ਨਾਲੇ ਮੇਨ ਜ਼ਰੂਰੀ ਤਾਂ ਆਪਣਾ ਖੇਤ ਦੇਖਣਾ, ਉਹ ਜਿਹੜਾ ਹੋ ਗਿਆ ਆਪਣਾ ਕਲੀਅਰ ਕੰਮ ਕਿ ਨਹੀਂ।
ਹਾਂ ਰਾਹ ਦਾ
ਸਾਰੇ ਕੰਮ ਨਿਬੜ ਲਏ।
ਹਾਂ, ਕੱਲ੍ਹ ਨੂੰ ਜੀਰੀ ਵਢਾ ਹੋ ਜੂਗੀ, ਤਾਂ ਕਰਕੇ ਅੱਜ ਤੇਲ ਪਾ ਲਈਏ, ਪਰਸੋਂ ਨੂੰ ਫੇਰ ਵੱਢਣੀ ਆ
ਹਾਂ,
ਹੁਣ ਲਿਆਉਣੇ ਅੱਜ ਟਾਂਕੀ ਭਰਾ ਕੇ
ਦੋ ਦਿਨ ਜੀਰੀ ਵੱਢਦੇ ਆ।
ਟੈਂਕੀ।
ਛੋਟੀ,
ਹਾਂ
ਉਹ ਚ ਹਜੇ ਡੀਜ਼ਲ ਪਿਆ, ਉਹ ਚ ਪੈਣਾ ਨਹੀਂ ਤਾਂ ਪੂਰਾ।
ਉਹ ਚ ਦੂਈ ਚ ਹਾਲੇ ਡੀਜ਼ਲ ਹੈਗਾ।
ਹੈਗਾ ਉਹ ਚ ਬਸ ਠੀਕ ਆ, ਇਹ ਚ ਪਾ ਲਈ। ਇਹ ਕੈ ਲੀਟਰ ਦੀ ਆ?
ਗਾਹਾਂ ਤੇ ਚੱਲ ਜਾਣਾ ਕੰਮ ਅਸੀਂ ਉਹਦੇ ਚ
1300
1300 ਦੀ ਆ ਨਾ।
1300 ਹੀ ਪਵਾ ਲਿਆਉਣਾ ਆਪਾਂ ਨੇ। ਖਾਲੀ ਹੈ ਤਾਂ ਇੰਦਰਾ।
ਹਾਂ, ਇਹਦਾ ਜਮਾ ਖਾਲੀ ਆ।
ਇਹ ਤਾਂ ਖਾਲੀ ਆ, ਉਹ ਚ ਹੋਊਗਾ 3-400 ਲੀਟਰ।
ਚੱਲੀਏ ਫਿਰ,
ਆ ਜਾ, ਚੱਲ ਬੈਠ। ਲਓ ਬਾਈ, ਮੋਹਾਲੀ ਪਹੁੰਚ ਗਏ, ਜਾਮ ਲੱਗਿਆ ਵਾ। ਆਪਾਂ ਆ ਗਏ ਦਾਰਾ ਸਟੂਡੀਓ ਕੋਲ। ਜਿਹੜੇ ਸਾਡੇ ਏਰੀਏ ਦੇ ਬੰਦੇ ਆ ਉਹਨਾਂ ਨੂੰ ਪਤਾ ਹੋਣਾ ਵੀ ਦਾਰਾ ਸਟੂਡੀਓ ਕਿੱਥੇ ਆ।
ਪਹੁੰਚ ਗਏ ਜੀ।
ਹਾਂ ਬਾਈ, ਪਹੁੰਚ ਗਏ, ਲਾਤੀ ਨਿਊਜ਼ਲ, ਚੱਲ ਰਿਹਾ, ਬੜੀ ਨਿਊਜ਼ਲ ਹੈ ਉਰੇ।
ਬੜੀ ਨਹੀਂ ਚੱਲਾ।
82 ਰੁਪਏ 44 ਪੈਸੇ ਰੇਟ ਹੈ, ਆਪਣੇ ਹੈਗਾ 99 ਰੁਪਏ 27 ਪੈਸੇ, ਲਗਭਗ 6 ਰੁਪਏ ਦਾ ਫਰਕ ਆ ਉਰੇ।
ਠੀਕ ਆ, 6 ਰੁਪਈਏ ਦਾ ਫਰਕ ਆ।
ਸਸਤਾ ਉਰੇ ਆਪਣੇ ਪੰਜਾਬ ਨਾਲੋਂ, ਠੀਕ ਆ।
ਹਾਂ ਜੀ,
ਬਾਕੀ ਬਾਈ ਤੇਲ ਦੀ ਕੁਆਲਿਟੀ ਇੱਕ ਨੰਬਰ ਆ।
ਬਾਕੀ ਤੁਸੀਂ 6 ਨੂੰ ਕਰ ਲਓ ਗੁਣਾ 1300 ਨਾਲ ਕਿ ਨਹੀਂ।
ਹਾਂ, ਉਹ ਤਾਂ ਚੱਲ ਫਰਕ ਪੈਣਾ ਹੀ ਆ।
ਹਾਂ, ਤੇਲ ਤਾਂ ਨੀਲਾ ਪਿਆ ਆਪਾਂ ਨੂੰ ਕਿੰਨੇ ਸਾਲ ਹੋ ਗਏ, 6-7 ਸਾਲ ਹੋ ਗਏ।
ਹਾਂ, ਉਹ ਤਾਂ ਫਰਕ ਪੈਣਾ ਹੀ ਆ। ਮੈਂ ਆਹ ਮੰਨ ਕੇ ਚੱਲ, ਆਹ ਤਾਂ ਚੱਲ ਹੁਣ ਨਵਾਂ ਲਿਆ ਟਰੈਕਟਰ, ਦੂਏ ਟਰੈਕਟਰ 'ਚ ਵੀ ਕਦੇ ਆਪਣੇ ਲੋਕਲ ਤੇਲ ਨਹੀਂ ਪਵਾਇਆ।
ਹਾਂ,
ਆਹ ਭਰਾ ਲਈ ਦੀ ਹੈ, ਦੂਈ 'ਚ ਹਲੇ ਹੈਗਾ ਮਤਲਬ ਇੱਕ।
ਨਾਲੇ ਬਾਈ ਬਰਕਤ ਬਹੁਤ ਆ ਜਿਹੜਾ ਇਹ ਤੇਲ ਆ ਨਾ, ਕਿ ਨਹੀਂ।
ਹਾਂ, ਐਵਰੇਜ ਦਿੰਦਾ ਬਾਈ, ਗਾੜਾ ਹੈ ਤੇਲ।
ਟੈਂਕੀ ਉਹ ਭਰਾ ਲਾ, ਐਵਰੇਜ ਦਿੰਦਾ।
ਬੜੀ ਨਿਊਜ਼ ਹੈ, ਇਹਦਾ ਫਾਇਦਾ ਬਹੁਤ ਆ ਨਾ।
ਉਹ ਡੈਂਸਿਟੀ ਦਿਖਾ, ਉਹ ਡੈਂਸਿਟੀ ਲਿਖਿਆ ਹੋਇਆ ਥੱਲੇ ਇਨ ਕੇਜੀ 83 39 ਆ। ਆਪਣੇ ਕਿਤੇ 70 ਦੇ ਉੱਪਰ ਮਿਲ ਗਈ ਪੰਜਾਬ 'ਚ ਪੰਪ 'ਚ ਤਾਂ ਮੈਨੂੰ ਕਹਿ ਦੀ।
ਹਾਂ,
ਉਹ ਇਹਦਾ ਤੇਲ ਦਾ ਗਾੜਾਪਣ ਹੁੰਦਾ, ਥਿਕਨੈਸ ਹੁੰਦੀ ਹੈ ਤੇਲ ਦੀ ਹਾਂ ਦੇਖ ਡੈਂਸਿਟੀ ਲਿਖਿਆ ਹੋਇਆ ਨਾ, 82 ਰੁਪਏ 44 ਪੈਸੇ ਆ।
ਵੀ ਕਿੰਨੀ ਕੁਆਲਿਟੀ ਆ ਉਹਦੀ।
ਹੁਣ ਤੱਕ 676 ਲੀਟਰ ਪੈ ਗਿਆ। ਆਪਾਂ ਫੁੱਲ ਕਰਾ ਲੈਣੀ ਆ ਇਹ, ਰਹਿੰਦਾ ਖੂੰਦਾ ਮਾੜਾ ਮੋਟਾ ਜੇ ਲੱਗਿਆ।
ਫੁੱਲ ਕਰਾ ਜਿੰਨਾ ਕੁ ਹੁਣ ਪਿਆ ਇੰਨਾ ਕੁ ਹੋਰ ਪੈਣਾ ਹੈ।
ਹਾਂ, ਆਪਾਂ ਦੂਈ ਚ ਗੇੜਾ ਲਾ ਲਾਂਗੇ। ਇਹ ਆ ਬਾਈ ਪੰਪ, ਜਦ ਆਪਾਂ ਚੰਡੀਗੜ੍ਹ 39 ਵਾਲੀ ਮੰਡੀ ਜਾਂਦੇ ਹਾਂ, 39 ਵੈਸਟ, ਇਹ ਪਹਿਲੇ ਹੀ ਪੰਪ ਆ ਜਦ ਆਪਾਂ 43 ਨੂੰ ਜਾਂਦੇ ਆ।
ਹੂੰ, ਠੀਕ ਆ।
ਇਹਦੇ ਸਾਹਮਣੇ ਆਪੋਜ਼ਿਟ ਸਾਈਡ ਉਧਰ ਤੇ ਵਾਪਸ ਆਵਾਂਗੇ ਤਾਂ ਸਰਕਾਰੀ ਪੰਪ ਆ।
ਸਰਕਾਰੀ ਪੰਪ ਪਰਲੀ ਸਾਈਡ ਆ ਨਾ।
ਹਾਂ, ਸਰਕਾਰੀ ਪੰਪ ਇਹਦੇ ਉੱਥੇ ਯਾਰ ਉਹਨਾਂ ਕੋਲ ਤੇਲ ਨਹੀਂ ਹੁੰਦਾ।
ਹਾਂ, ਇੱਕ ਭੀੜ ਬਹੁਤ ਜ਼ਿਆਦਾ ਹੁੰਦੀ ਯਾਰ।
ਬਹੁਤ ਵਾਰ ਮੈਂ, ਹਾਂ, ਬਹੁਤ ਵਾਰ ਮੈਨੂੰ ਦੁਬਾਰਾ ਦੁਬਾਰਾ ਯੂ ਟਰਨ ਲੈਣਾ ਪਿਆ।
ਹਾਂ, ਆਪਾਂ ਨੇ ਉੱਥੇ ਦੇ ਹੀ ਬਹੁਤ ਭਰਾਇਆ।
ਭੀੜ ਤਾਂ ਚੱਲ ਉਰੇ ਵੀ ਦਿਖਾ ਦੇ ਤੂੰ ਲਗਾਤਾਰ, ਇਹ ਜ਼ਿਮੀਂਦਾਰ ਕਿੰਨੇ ਪਵਾ ਪਵਾ ਕੇ ਲਈ ਜਾਂਦੇ ਆ।
ਹਾਂ, ਆਪਾਂ ਤਾਂ ਇੱਥੇ ਤੇ ਭਰਾਉਂਦੇ ਆ ਜਾਂ ਉੱਧਰ ਤੇ ਭਰਾਉਂਦੇ ਆ, ਦੋ ਪੰਪ ਪੱਕੇ ਆ,
ਹਾਂ ਯਾਰ, ਇਹਨਾਂ ਨਾਲ ਲਿਹਾਜ਼ ਆ, ਭਰੋਸਾ, ਚਾਹੇ ਹੁਣ ਨਿਊਜ਼ਲ ਰਕਾ ਕੇ 5 ਲੀਟਰ ਭਰਵਾ ਕੇ ਦੇਖ ਲਾ।
ਕੋਈ ਚੱਕਰ ਨਹੀਂ ਹੈਗਾ।
ਹਾਂ, ਬਹੁਤ ਵਾਰ ਚੈੱਕ ਕਰਿਆ।
ਹੂੰ
ਪਿਛਲੀ ਵਾਰ ਇੰਦਰਜੀਤ ਲੈ ਕੇ ਗਿਆ ਮੇਰੇ ਨਾਲ ਤੇਲ, ਇੰਦਰਜੀਤ ਕਹਿੰਦਾ ਘੱਟ ਪੈਂਦਾ। ਜਿਵੇਂ ਹੁਣ ਨਿਊਜ਼ਲ ਲੱਗੀ ਹੋਈ ਆ, ਐਕਣੇ ਨਿਊਜ਼ਲ ਬਾਈ ਨੇ ਰੋਕ ਲਈ, ਨਾਪੇ ਪਏ ਆ ਇਹਨਾਂ ਕੋਲ।
ਹੂੰ, ਠੀਕ ਆ।
ਕਹਿੰਦਾ ਬੋਲ 1 ਲੀਟਰ ਕੱਢਣਾ, 2 ਕੱਢਣਾ ਕਿ 5 ਕੱਢਣਾ? ਕਹਿੰਦਾ 5 ਦੀ ਭਰ ਦੇ। 5 ਪੂਰਾ ਕੱਢ ਕੇ ਉੱਪਰੇ ਫੇਰ ਨਿਊਜ਼ਲ ਚਲਾਤੀ ਬਾਈ। ਜਿਵੇਂ ਹੁਣ ਆਪਣਾ ਚੱਲਦਾ 37 ਆ, ਇਹ 35 ਪਰ ਰੋਕ ਕੇ 40 ਫੇਰ ਪਾ ਲਿਆ।
ਹਾਂ। ਹੂੰ
ਇਹ ਚੀਜ਼ ਦਾ ਬੜਾ ਫਰਕ ਪੈਂਦਾ ਉਰੇ।
ਹੂੰ। ਉਰੇ ਬਾਈ ਗਾਹ ਇਹਨਾਂ ਨੂੰ ਆਇਆ ਵੀ ਗਾਹਕ ਥੋੜੀ ਆਪਣਾ ਖਰਾਬ ਕਰਨਾ ਕਿ ਨਹੀਂ।
ਬਾਈ ਚੈਕਿੰਗ ਬਹੁਤ ਆ ਉਰੇ। ਆਪਣੇ ਪੰਜਾਬ 'ਚ ਯਾਰ ਕਿਹੜਾ ਪੁੱਛਦਾ?
ਬਹੁਤ ਜ਼ਿਆਦਾ ਕੋਈ ਨਹੀਂ ਪੁੱਛਦਾ, ਕੋਈ ਵੀ ਨਹੀਂ ਪੁੱਛਦਾ।
ਚੈਕਿੰਗ ਬਹੁਤ ਆ। ਤੁਸੀਂ ਪੈਟਰੋਲ ਦੀ ਦੇਖ ਲਿਓ, ਡੈਂਸਿਟੀ ਪੈਟਰੋਲ ਦੀ ਆਪਣੇ ਉੱਥੇ 73 72, ਇੱਥੇ 75 ਆ।
ਹੂੰ।
ਚੈੱਕ ਕਰ,
75।
ਇਹ ਦੂਆ ਹੈ ਨਾਲੇ ਪ੍ਰੀਮੀਅਮ ਪੈਟਰੋਲ ਆ ਇਹ।
ਪੈਟਰੋਲ। ਹੂੰ।
ਆਪਣੇ ਇਹ 103 ਰੁਪਏ ਆ, ਇੱਥੇ 94 ਰੁਪਏ ਆ।
94 ਰੁਪਈਏ ਆ। ਜਿਹੜਾ ਪਾਵਰ ਵਾਲਾ ਉਹੀ ਹੈ।
ਹਾਂ, ਪਾਵਰ ਪੈਟਰੋਲ
ਠੀਕ ਆ।
ਆ। ਤੈਨੂੰ ਤਾਂ ਉਹ ਨਹੀਂ ਕਰਿਆ ਹੋਇਆ, ਬਦਲਿਆ ਹੋਇਆ ਕਲਾਸਟਰ, ਬਾਕੀ ਦੇ ਕਲਾਸਟਰ ਦੇਖ ਲੈ।
ਹਾਂ ਹਾਂ, ਬਲੈਕ ਬਲੈਕ ਜਿਹਾ ਕਰਿਆ ਵਾ।
ਉਹਦਾ ਵੀ ਪੈਟਰੋਲ ਦਾ ਰੇਟ ਦਿਖਾ ਦਿੰਦੇ ਆਪਾਂ, ਕਿਹੜੇ 'ਚ ਪਤਾ ਲੱਗੂਗਾ। ਉਹਦਾ ਨਹੀਂ ਹੈਗਾ, ਹੋਰ ਕਿਤੇ ਲਿਖਿਆ ਵਾ।
ਜੀਰੀ ਇੱਧਰ ਚੰਗੀ ਆਉਂਦੀ ਆ ਨਾ ਚੰਡੀਗੜ੍ਹ?
ਜੀਰੀ ਆਪਣੇ ਨਾਲ ਤਾਂ ਮੰਡੀ ਆ।
ਨਾ ਉਹ ਨਾਲ ਤਾਂ ਹੈਗੇ, ਊਂ ਖਾਸੀ ਆਉਣ ਲੱਗ ਗਈ ਉਰੇ ਜੀਰੀ।
ਬਹੁਤ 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 ਜ਼ਿਆਦਾਤਰ ਜ਼ਿਮੀਂਦਾਰ ਉਰੀ ਲੱਗਿਆ ਹੋਇਆ।
ਹਾਂ, ਉਰੇ ਆਏ ਆ, ਗਿੱਲੀ ਸੁੱਕੀ ਦਾ ਬਹੁਤਾ ਜ਼ਿਆਦਾ ਕੋਈ ਰੌਲਾ ਨਹੀਂ ਹੈ, ਕਿਉਂਕਿ ਉਰੇ ਅਨਾਜ ਘੱਟ ਆਉਂਦਾ ਨਾ।
ਹਾਂ ਬਿਲਕੁਲ,
ਦਾੜੋਂ ਦਾੜ ਟਰਾਲੇ ਆ ਰਹੇ ਆ, ਤੇਲ ਭਰਾ ਕੇ ਲੈ ਕੇ ਜਾਂਦੇ ਆ।
ਬਹੁਤ ਬਹੁਤ ਭਰਾ ਕੇ ਲੈ ਕੇ ਆਏ ਆ ਢੋਲਾਂ ਦੇ ਢੋਲ।
ਹਾਂ,
ਕਿਉਂ ਇਹਨਾਂ ਕੋਲ ਬਾਈ ਇੱਕ ਤਾਂ ਡੀਜ਼ਲ ਹੁੰਦਾ ਬੜੀ ਕੁਆਂਟੀਟੀ 'ਚ ਆ, ਖਤਮ ਹੋਣ ਦਾ ਨਾਂ ਨਹੀਂ ਹੈਗਾ ਵੀ ਕਿਤੇ ਖਤਮ ਖਤਮ ਹੋ ਜਾਊਗਾ ਜਾਂ ਕੁਛ ਆ।
ਕੁਆਂਟੀਟੀ ਚ ਆ। ਢੋਲ ਭਰਾ ਕੇ ਅਗਲਾ ਕਹਿੰਦਾ ਚੱਲ ਹੁਣ ਆਪਣਾ ਵਾਹ ਵਾਹੀਆ ਕਰਾਂਗੇ, ਕਣਕ ਬੀਜਾਂਗੇ।
ਹਾਂ, ਬਾਕੀ ਦੇਖਦੇ ਹਾਂ ਹੁਣ ਕਿੰਨੇ ਦਾ ਪੈਂਦਾ।
ਹੂੰ।
ਫੁੱਲ ਹੋ ਗਈ?
ਫੁੱਲ ਹੋ ਗਈ ਜਮਾਂ।
ਠੀਕ ਆ।
1,07,000 ਦਾ ਪੈ ਗਿਆ।
1,07,000 ਦਾ ਪਿਆ।
ਹਾਂ, ਲੱਖ ਦਾ ਬਾਈ ਪਹਿਲਾਂ ਪਾਇਆ, 7000 ਦਾ ਹੁਣ।
ਹੁਣ ਜਾਣੀ ਕਿ ਕੋਈ ਕਸਰ ਨਹੀਂ ਹੈਗੀ, ਹੌਲੀ ਜਾਣਾ ਪੈਣਾ ਥੋੜਾ ਜਿਹਾ।
ਬਸ ਠੀਕ ਆ, ਕੋਈ ਨਾ, ਇੱਥੇ ਤੱਕ ਆ ਗਿਆ।
ਇੱਥੇ ਤੱਕ ਆ ਗਿਆ।
ਪੈ ਤਾਂ ਜਾਣਾ ਤਾਂ ਇੰਨਾ ਹੋਰ ਫਿਰ ਆਏ ਯਾਰ ਡੁੱਲਣ ਦਾ।
ਇਹਨੂੰ ਤਾਂ ਐ ਚ ਮੂੰਹ ਨਾਲ ਨਾਲ ਡੁੱਲੂਗਾ ਫਿਰ।
ਹਾਂ, ਇੱਥੇ ਹੀ ਤੱਕ ਆ ਗਿਆ ਪੂਰਾ ਇੱਥੇ।
ਟਾਇਰ ਦੇਖ ਲੈ ਮਾੜਾ ਜਿਹਾ, ਖੜੀ ਹੋਇਆ ਇਹ ਲੱਗਿਆ।
ਠੀਕ ਆ, ਠੀਕ ਆ।
ਉਹ ਲਓ ਬਾਈ, ਆਪਾਂ ਖਰੜ ਆ ਗਏ, ਖਰੜ ਦੀ ਐਂਟਰੀ ਆ ਇਹ। ਸਨੀ ਇਨਕਲੇਵ ਟੱਪ ਕੇ ਜਾਮ ਚੈੱਕ ਕਰੋ ਤੁਸੀਂ ਕਿਹੜਾ ਉਰੇ ਆ। ਇੱਧਰ ਮੋਹਾਲੀ ਐਂਟਰੀ ਵਾਲਿਆਂ ਦਾ ਦੇਖੋ ਤਾਂ। ਹਾਂਜੀ ਬਾਈ, ਪਹੁੰਚ ਗਏ ਆਪਣੇ ਸ਼ੈੱਡ 'ਚ। ਟਾਈਮ ਹੋ ਗਿਆ 9:30 ਦਾ।
ਹਨੇਰਾ ਹੋ ਗਿਆ।
ਹੋਰ ਕਿਆ, ਗਏ ਉਹਦੇ ਟਾਈਮ ਲੱਗ ਗਿਆ, ਕੁਝ ਹਵਾ ਘਟ ਗਈ ਸੀ ਬਾਈ ਟੈਂਕੀ 'ਚ ਰਾਹ 'ਚ।
ਇੱਕ ਨਾਲ ਯਾਰ ਹੌਲੀ ਹੌਲੀ ਆਏ ਆ, ਡੀਜ਼ਲ ਡੁੱਲਦਾ ਤਾ, ਉੱਪਰ ਨੂੰ ਡੁੱਲ ਰਿਹਾ।
ਡੀਜ਼ਲ ਥੋੜਾ ਜਿਹਾ ਉੱਪਰ ਜੋ ਲੀਕ ਹੋ ਗਿਆ ਬਟਾ।
ਜ਼ਿਆਦਾ ਪਾ ਲਿਆ ਨਾ।
ਆ ਦੇਖੋ ਡੁੱਲ ਰਿਹਾ ਤਾਂ।
ਦੇਖਿਆ ਹੁਣ ਤਾਂ ਨਹੀਂ ਹਵਾ ਘਟੀ ਟਾਇਰ ਨਾਲ,
ਹੁਣ ਤਾਂ ਠੀਕ ਆ।
ਨਾ ਹੋ ਗਿਆ ਹੁਣ।
ਠੀਕ ਆ ਹਲੇ ਵੀ ਉਹਦੇ ਕਰਕੇ ਆਪਾਂ ਫਿਰ ਹੌਲੀ ਆਏ ਵੀ ਟਾਇਰ ਪਾੜ ਪੂੜ ਨਾ ਜਾਵੇ ਹਵਾ ਘਟਣ ਕਰਕੇ।
ਇਹ ਖੜੀ ਦੀ ਉਹ ਘਟ ਗਈ ਹਵਾ।
ਨਹੀਂ ਅਸਲ 'ਚ ਟਾਇਰ ਛੋਟੇ ਆ ਯਾਰ, ਇਹ ਟਾਇਰ ਬੜੇ ਪਵਾਏ ਹੋਏ ਆ ਉਹਦੇ ਚੱਕਰ 'ਚ।
ਟਾਇਰ ਛੋਟੇ ਆ, ਆਹ ਦੇਖ ਟਾਇਰ ਆ ਬੜੇ ਇਹਦੇ।
ਤੇ ਬਾਈ ਆਪਾਂ ਨੂੰ ਪੂਰਾ ਮਤਲਬ ਆਪਣੇ ਪੰਜਾਬ ਨਾਲੋਂ 7400 ਰੁਪਏ ਦਾ ਮਤਲਬ ਫਰਕ ਪਿਆ।
ਆਹ ਟਰੈਕਟਰ ਦਾ ਡੀਜ਼ਲ ਕੱਢ ਕੇ
ਇਹ ਟਰੈਕਟਰ ਦਾ ਕੱਢ ਕੇ ਇਹਦਾ ਮੰਨ ਕੇ ਚੱਲ ਇਹਨੇ 800 ਦਾ ਆਉਣ ਜਾਣ ਦਾ ਡੀਜ਼ਲ ਖਾਧਾ ਆਪਣੇ ਨੇ।
ਠੀਕ
ਆਪਾਂ ਨੇ 8400 ਦਾ ਫਰਕ ਕੱਢਿਆ।
ਠੀਕ ਹੈ।
1 ਲੱਖ ਆਪਣਾ 7,000 ਦਾ ਡੀਜ਼ਲ ਬਣਿਆ।
1200 ਕੁਛ ਲੀਟਰ ਬਣਿਆ, 1250 ਇੰਨੇ ਦੇ ਕਰੀਬ ਬਣਿਆ, 1250 ਕੁਛ ਬਣਿਆ।
ਹਾਂ ਹਾਂ, 1200 ਦਾ ਵੱਧ ਬਣਿਆ।
ਹੂੰ
ਬਾਕੀ ਬਾਈ ਜਿਹਦੇ ਕੋਲ ਮੋਟਾ ਕੰਮ ਆ, ਕੈਸ਼ ਤੇਲ ਚੱਕਣਾ ਬਾਈ, ਉਹਨੂੰ ਚੰਡੀਗੜ੍ਹ ਤੇ ਹੀ ਫਾਇਦਾ,
ਹਾਂ,
ਹੂੰ
ਠੀਕ ਨਹੀਂ?
ਡਿਸਕਾਊਂਟ ਵੀ ਦਿੰਦੇ ਆ ਉਹ ਤੇ ਊਂ ਵੀ।
ਹਾਂ, ਡਿਸਕਾਊਂਟ ਵੀ ਦਿੰਦੇ ਆ। ਬਾਕੀ ਬਾਈ ਕਈ ਬੰਦਿਆਂ ਦਾ ਸਰਕਲ ਐਵੇਂ ਦਾ ਬਣਿਆ ਹੋਇਆ, ਅਗਲਾ ਕਹਿੰਦਾ ਵੀ ਪੰਪ ਪਰ ਪਰਚੀ ਚੱਲਦੀ ਆ ਲੋਕਲ, ਕਿਉਂ ਡਰਾਈਵਰ ਪਵਾਉਂਦੇ ਆ, ਠੀਕ ਨਹੀਂ?
ਹਾਂ, ਉਹਨਾਂ ਨੂੰ ਉਰੀ ਫਾਇਦਾ, ਉਹਨਾਂ ਨੂੰ ਉਰੀ ਫਾਇਦਾ।
ਹਾਂ, ਪਰ ਹੁਣ ਤੂੰ ਐ ਹਿਸਾਬ ਲਾ ਲੈ ਯਾਰ, ਹੁਣ ਜਿੰਨੇ ਆਪਣਾ ਆਹ ਦੋ ਦਿਹਾੜੀਆਂ ਮਤਲਬ ਸੁਪਰ ਸੀਡਰ ਦੀਆਂ ਚੱਲ ਲੈਣਾ ਇੰਨੇ ਤੇਲ ਨਾਲ,
ਹਾਂ।
ਜਿੰਨੇ ਦਾ ਆਇਆ ਪੱਕੀ ਗੱਲ ਆ।
ਇਹ ਵੀ ਚੀਜ਼ ਨੋਟ ਕਰੀ ਜਾਵੇ ਨਾ ਨਾਲ।
ਹੂੰ
ਕਿ ਨਹੀਂ, ਤੇਲ ਤਾਂ ਆਪਾਂ ਨੇ ਉਰੇ ਤੇ ਵੀ ਪਾਉਣਾ, ਪੈਸੇ ਉਰੇ ਵੀ ਦੇਣੇ ਆ, ਪੈਸੇ ਉੱਥੇ ਵੀ ਦੇਣੇ ਆ। ਫ੍ਰੀ ਦਾ ਆਪਾਂ ਨੂੰ ਡੀਜ਼ਲ ਕਿਸੇ ਨੇ ਦੇਣਾ ਨਹੀਂ। ਇਹਦੇ 'ਚ ਦੇਖਿਆ ਜਾਵੇ ਵੀ ਜੇ ਆਪਣਾ ਫਾਇਦਾ ਹੁੰਦਾ ਜਿੱਥੇ, ਉੱਥੇ ਜਾਇਆ ਜਾਵੇ। ਕੋਈ ਸਾਨੂੰ ਬਾਈ ਹੈ ਵੀ ਲੋਕਲ ਆ ਚੰਡੀਗੜ੍ਹ।
ਆਪਾਂ ਨੂੰ ਤਾਂ ਜਮਾਂ
ਸਾਨੂੰ 40 ਕਿਲੋਮੀਟਰ ਆ ਬਸ।
ਆ ਜੇ ਰੋਟੀ ਆਪਾਂ ਨਾ ਖਾਂਦੇ, ਬਹੁਤ ਪਹਿਲਾਂ
ਆਪਾਂ ਨੇ ਤਾਂ ਹੁਣ ਕੱਦੇ ਆ ਜਾਣਾ ਤਾ ਹੁਣ ਨੂੰ। ਉੱਥੇ ਮਿੱਤਰ ਬੇਲੀ ਟੱਕਰ ਕੇ ਬਾਈ ਟਾਈਮ ਲੱਗ ਹੀ ਜਾਂਦਾ ਗੱਲਾਂ ਬਾਤਾਂ ਮਾਰਦਿਆਂ ਨੂੰ।
ਨਹੀਂ ਤਾਂ
ਆਪਾਂ ਨੂੰ ਤਾਂ ਜਮਾਂ ਹੀ ਲੋਕਲ ਲੱਗਦਾ ਹੈ ਨਾ ਚੰਡੀਗੜ੍ਹ ਮੋਹਾਲੀ ਖੈੜ।
ਬਾਕੀ ਕੱਲ
ਹੋਰ ਬੰਦਿਆਂ ਤੋਂ ਦੂਰ ਲੱਗਦੇ, ਜੇ ਆਪਾਂ ਰੋਟੀ ਨਾ ਖਾਂਦੇ ਹੁਣ ਨੂੰ ਕਦੇ ਆ ਜਾਣਾ ਤਾ।
ਕੱਲ ਨੂੰ ਫੋਲ ਹੋਊਗੀ ਆਪਣੀ ਜੀਰੀ। ਅੱਜ ਨਹੀਂ ਛੇੜੀ ਹੈਗੀ ਬਾਈ, ਅੱਜ ਪੱਖਾ ਲਾ ਕੇ ਜਿਹੜੀ ਹਲਦੀ ਵਾਲੀ ਦੀ ਐਵੇਂ ਹੀ ਛੱਡਤੀ। ਮਤਲਬ ਪੱਖਾ ਤਾਂ ਲਾਇਆ ਉਹਨੂੰ ਵੀ ਕਿਤੇ ਉਹ ਗਰਮੈਸ਼ ਨਾਲ ਜਿਹੜੇ ਵਿੱਚ ਹਲਦੀ ਦੀ ਮਤਲਬ ਡੋਡੀ ਜੀ ਵਿੱਚ ਆ ਜਾਂਦੀ ਹੈ ਨਾ, ਵੀ ਉਹ ਰੰਗ ਨਾ ਫੜ ਲਵੇ।
ਕੱਲ ਨੂੰ ਤੇਰੇ ਵਾਲੀ, ਜੱਗੀ ਦੋਏ ਖੋਲ ਕੇ।
ਜੱਗੀ ਵਾਲੀ ਦੋਏ। ਦੋਏ ਆ। ਬਾਕੀ ਅੱਜ ਫੜ ਕਲੀਅਰ ਹੋ ਗਏ, ਜਿਹੜੀਆਂ ਹੋਰ ਢੇਰੀਆਂ ਦੀਆਂ ਲੱਗ ਗਈਆਂ।
ਸਾਰੀਆਂ ਲੱਗ
20-20 ਮੌਇਸਚਰ ਆਇਆ ਆਪਣੀਆਂ ਦਾ ਅੱਜ। ਚੈੱਕ ਆਪਾਂ ਨੇ ਕਰ ਲਿਆ, ਆਪਾਂ ਨੂੰ ਪਤਾ ਤਾਂ ਵੀ ਇੰਨੇ ਕੁ ਨਰਮਾਈ ਦਿਖਾਉਣੀ ਓ ਦਿਖਾਉਣੀ ਆ।
ਕੱਲ ਨੂੰ ਵਾਲੀ ਧੁੱਪਾਂ ਐਨ ਬਣ ਜਾਣੀ।
ਕੱਲ ਨੂੰ ਤਾਂ ਭਰਾਈ ਕਰ ਦੇਣੀ ਆ ਫਿਰ। ਕੱਲ ਨੂੰ ਸਿਮਰਨ ਵਾਲਾ ਟਰਾਲਾ ਵੀ ਤਾਰਨਾ ਆਪਾਂ ਨੇ। ਕੱਲ ਨੂੰ ਵੱਢਣੇ ਵੀ ਆ ਹੋਰ ਆਪਾਂ ਨੇ 2 ਕਿੱਲੇ।
ਹਾਂ, ਜਿਹੜਾ ਜਰਾ
ਕੱਲ ਨੂੰ ਵੱਢ ਲਾ ਫਿਰ, ਆਪਾਂ ਨੇ ਵੱਢਣੀ ਕੱਲ ਨੂੰ ਬਸ ਨੂੰ
ਪਰਸੋਂ ਵੱਢਣੀ ਆ। ਕੱਲ ਨੂੰ ਆ ਤੇਰਾ ਟਰਾਲਾ ਖਾਲੀ ਹੋਣਾ, ਮੇਰੇ ਵਾਲਾ ਹੋ ਜਾਣਾ ਫਿਰ।
ਹਾਂ, ਠੀਕ ਆ।
ਦੋ ਟਰਾਲਿਆਂ 'ਚ ਸਾਰਾ ਮਾਲ ਪੈ ਜਾਣਾ।
ਕੱਲ ਨੂੰ ਜੇ ਇਹਦੇ ਮਸ਼ੀਨ ਆ ਗਈ, ਇਹਦਾ ਨਿਬੜ ਜੂਗਾ ਨਾ।
ਮੇਰਾ ਨਿਬੜ ਜੂਗਾ, ਫਿਰ ਮੇਰੀ ਮਹੀਨੇ ਤੱਕ ਵਢਾਈ ਪੈ ਜਾਣੀ ਆ ਬਸ।
ਸਿੰਗਲ ਡੈਰੀ 'ਚ 1 ਕਿੱਲੇ ਦੀ ਲਹਿਰੀ ਪਾਉਣੀ ਆ।
ਜਿੰਨੀ ਮਰਜ਼ੀ, ਦੋਏ ਖੜੀਆਂ ਵਿਹਲੀਆਂ ਹੀ ਆ, ਹੁਣ ਤਾਂ ਆਪਾਂ ਨੇ ਕਿਹੜਾ ਦੇਣੀ ਆ ਕਿਸੇ ਨੂੰ।
ਨਾ ਨਾ, ਜਿਹੜੀ ਨਰਮ ਤੈਨੂੰ ਦੱਸਿਆ ਵੀ ਥੋੜੀ ਨਰਮ।
ਅੱਛਾ, ਅੱਛਾ।
ਠੀਕ ਹੈ।
ਵਢਾਉਣਾ ਉਹ?
ਮੂਹਰੇ ਵਾਲਾ
ਵਢਾ ਦੇਣਾ।
ਯਾਰ ਮੈਂ ਕਹਿੰਦਾ ਕੱਟ ਲਵਾ ਲੈ।
ਨਹੀਂ ਨਹੀਂ, ਵਢਾ ਦੇਣਾ।
ਨਾ ਨਾ, ਮੂਹਰੇ ਵਾਲਾ।
ਨਾ, ਜੀਰੀ ਨਹੀਂ ਨਰਮ ਹੈਗੀ ਇੰਨੀ।
ਹਾਂ।
ਉਹ 'ਚ ਬਹੁਤ ਜ਼ਿਆਦਾ ਹਲਦੀ, ਜਿਹੜੀ ਰਾਈ ਵੀ ਤੈਨੂੰ ਦਿਖਾਈ ਤੀ ਮੈਂ ਮੂਹਰੇ।
ਟਰਾਲੀ ਬਾਹਰ ਹੀ ਖੜੀ ਆ ਮੈਂ।
ਦੋ ਟਰਾਲੀਆਂ ਖੜੀਆਂ ਬਾਈ, ਇੱਕ ਅੰਦਰ ਖੜੀ, ਇੱਕ ਬਾਹਰ ਖੜੀ ਆ।
ਲਾਤੀ ਮੈਂ ਬਾਹਰ ਯਾਰ, ਕਿਹੜਾ ਰਾਖੀ ਰੱਖੀ ਜਾਊਗਾ?
ਅੰਦਰ ਠੀਕ ਆ।
ਇੱਥੇ ਹੁਣ ਜਿੰਦਾ ਲਾ ਕੇ ਲੰਘ ਜਾਣਾ।
ਕਿੱਲੇ ਕਿੱਲੇ ਦੀ ਜੀਰੀ ਤਾਂ ਆਰਾਮ ਨਾਲ ਪੈ ਜਾਂਦੀ ਆ।
ਜੱਗਾ ਵੀ ਬੈਗ ਨਹੀਂ ਲੱਗ ਲਾਉਣੀ ਆਉਂਦੀ, ਹੁਣ ਡਰਾਈਵਰ ਦੇਖਣਾ ਪੈਂਦਾ। ਠੀਕ। ਉਹ ਆ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀਰ ਜਿੱਥੇ ਖੁੱਲ੍ਹਦੀ ਆ ਖੋਲ੍ਹ ਜਾ, ਕਿ ਨਹੀਂ ਡਿਊਟੀ ਵਾਲਾ ਬੰਦਾ ਉਹ। ਐਡਾ ਕਿਤੇ ਆਪਣੇ ਤੇਰੇ ਵਾਂਗ ਤਾਂ ਹੈ ਨਹੀਂ, ਮੇਰੇ ਤੇਰੇ ਵਾਂਗ ਵੀ ਟਰੈਕਟਰ ਲਈ ਫਿਰਦਾ।
ਨਾ ਨਾ, ਠੀਕ ਆ।
ਹਾਂ, ਚਲੋ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ।